ਹਾਂਜੀ, ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ, ਡੀਟੀਐਫ ਵੱਲੋਂ ਅੱਜ ਇੱਥੇ ਘਨੌਰ ਬਲਾਕ ਦੇ ਜਿਹੜੇ ਵੱਖ-ਵੱਖ ਪਿੰਡ ਨੇ, ਜਿਹਦੇ ਵਿੱਚ ਕਾਮੀ ਖੁਰਦ ਤੇ ਚਮਾਰੂ, ਉਸ ਦੇ ਵਿੱਚ ਪਹੁੰਚੇ ਆ, ਜਿਸ ਦੇ ਵਿੱਚ ਜਿਹੜੀ ਅਧਿਆਪਕਾਂ ਵੱਲੋਂ ਸਾਨੂੰ ਸੇਵਾ ਸੌਂਪੀ ਗਈ, ਸਹਿਯੋਗ ਵੀ ਦਿੱਤਾ, ਉਸ ਦੇ ਵਿੱਚੋਂ ਰਾਸ਼ਨ ਦੀ ਵੰਡ ਵੀ ਕੀਤੀ ਆ ਤੇ ਔਰਤਾਂ ਨੂੰ ਜਿਹੜੇ ਸੈਨੀਟਰੀ ਨੈਪਕਿਨ ਨੇ ਉਹਨਾਂ ਦੀ ਵੀ ਵੰਡ ਕੀਤੀ ਆ। ਨਾਲ ਦੀ ਨਾਲ ਦੋਨੇ ਪਿੰਡਾਂ ਦੇ ਵਿੱਚ ਅਸੀਂ ਪੰਚਾਇਤ ਤੇ ਜਿਹੜੇ ਹੋਰ ਮਜ਼ਦੂਰ ਪਰਿਵਾਰ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਤੇ ਇਹ ਸਾਰੀ ਗੱਲਬਾਤ ਦੇ ਵਿੱਚੋਂ ਦੇਖੋ, ਅਸੀਂ ਇੱਕ ਤਾਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਕਿ ਇਹ ਜਿਹੜੇ ਦੋਨੋਂ ਪਿੰਡ ਨੇ ਨਾ, ਇਹਨਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਕਾਰ- ਕਾਰਨ ਜਾਂ ਜਿਹੜਾ ਮੀਂਹ ਦਾ ਪਾਣੀ ਆ ਉਸ ਦੇ ਕਾਰਨ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ। ਲਗਭਗ ਅਸੀਂ ਇਹ ਦੇਖਿਆ ਕਿ ਦੋਨੇ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਘਰ ਐਸੇ ਨੇ ਜਿਹੜੇ ਬਾਰਿਸ਼ ਤੇ ਹੜ੍ਹਾਂ ਦੇ ਪਾਣੀ ਦੇ ਕਰਕੇ ਨੁਕਸਾਨੇ ਗਏ ਨੇ। ਕਈ ਥਾਵਾਂ ਤੇ ਤਰੇੜਾਂ ਵੀ ਆਈਆਂ ਨੇ ਘਰਾਂ ਦੇ ਵਿੱਚ, ਦਬ ਵੀ ਗਏ ਘਰ, ਡੰਗਰ ਪਸ਼ੂ ਨੇ ਜਿਹੜੇ ਉਹਨਾਂ ਦਾ ਵੀ ਨੁਕਸਾਨ ਹੋਇਆ। ਤਾਂ ਦੇਖੋ, ਅਸੀਂ ਮੰਗ ਇਹ ਕਰਦੇ ਹਾਂ ਕਿ ਜਿੱਥੇ ਅਧਿਆਪਕ ਜਥੇਬੰਦੀ ਦੇ ਬਤੌਰ ਨਾਲ ਸਾਡੇ ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੀ ਸ਼ਾਮਲ ਸੀ, ਤੇ ਅਸੀਂ ਜਿੱਥੇ ਆਪਣੇ ਵੱਲੋਂ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਇਸ 'ਚ ਦੇਖੋ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਇੱਕ ਮੁਆਵਜ਼ਾ ਨੀਤੀ ਬਣਾਵੇ। ਇਹ ਹੜ੍ਹਾਂ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਦੋ ਹਜ਼ਾਰ ਪੱਚੀ ਵਾਲਿਆਂ ਦੇ ਵਿੱਚ ਤੇ ਜਿਹੜਾ ਦੋ ਹਜ਼ਾਰ ਤੇਈ ਦੇ ਵੀ ਹੜ੍ਹ ਆਏ ਸੀ, ਸਾਨੂੰ ਇੱਥੇ ਦੱਸਿਆ ਗਿਆ ਉਹ ਨੁਕਸਾਨ ਦੀ ਵੀ ਹਾਲੇ ਤੱਕ ਪੂਰਤੀ ਨਹੀਂ ਹੋਈ। ਇਸ ਕਰਕੇ ਮੁਆਵਜ਼ਾ ਨੀਤੀ ਕੋਈ ਐਵੇਂ ਦੀ ਬਣੇ ਜਿਹਦੇ ਘਰ ਦਾ, ਡੰਗਰ ਪਸ਼ੂ ਦਾ, ਖੇਤਾਂ ਦਾ, ਫਸਲਾਂ ਦਾ ਜਿੰਨਾ ਨੁਕਸਾਨ ਹੋਇਆ ਉਸ ਦੀ ਇੱਕ ਨੀਤੀ ਬਣਾ ਕੇ ਉਹ ਸਾਰਿਆਂ ਦੀ ਭਰਪਾਈ ਹੋਣੀ ਚਾਹੀਦੀ ਆ। ਤੇ ਇਹ ਭਰਪਾਈ ਕਰਦੇ ਹੋਏ ਕਿਸੇ ਨਾਲ ਪੱਖਪਾਤ ਨਾ ਹੋਵੇ, ਇੱਕ ਬਕਾਇਦਾ ਸਰਵੇ ਕੀਤਾ ਜਾਵੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਿ ਕਿਹਦਾ ਕਿੰਨਾ ਨੁਕਸਾਨ ਹੋਇਆ। ਉਸ ਸਰਵੇ ਤੋਂ ਬਾਅਦ ਫਿਰ ਸਾਰੇ ਨੁਕਸਾਨ ਦੀ ਪੂਰਤੀ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ ਕਿ ਘੱਗਰ ਦੇ ਅਸੀਂ ਕਿਨਾਰੇ ਖੜ੍ਹੇ ਆ ਇੱਥੇ ਪਿੰਡ ਚਮਾਰੂ ਦੇ ਵਿੱਚ। ਇਹ ਘੱਗਰ ਦਾ ਜਿਹੜਾ ਨੁਕਸਾਨ ਆ ਇਹ ਹਰ ਸਾਲ ਹੀ ਝੱਲਦੇ ਨੇ। ਅੱਜ ਨੁਕਸਾਨ ਵੱਧ ਹੋ ਗਿਆ ਤਾਂ ਲੋਕਾਂ ਦੀ ਨਜ਼ਰ ਦੇ ਵਿੱਚ ਆ ਗਿਆ, ਸਰਕਾਰ ਦੀ ਨਜ਼ਰ ਦੇ ਵਿੱਚ ਆ ਗਿਆ, ਅਸੀਂ ਵੀ ਆ ਰਹੇ ਹਾਂ, ਬਾਕੀ ਲੋਕ ਵੀ ਆ ਰਹੇ ਨੇ, ਪਰ ਜਿਹੜੇ ਲੋਕ ਹਮੇਸ਼ਾ ਤੋਂ ਹੀ ਝੱਲਦੇ ਆਏ ਇਸ ਨੁਕਸਾਨ ਨੂੰ, ਇਸ ਕਰਕੇ ਮੰਗ ਇਹ ਆ ਵੀ ਘੱਗਰ ਦਾ ਇੱਕ ਪੱਕਾ ਜਿਹੜਾ ਹੱਲ ਆ ਉਹ ਕੀਤਾ ਜਾਵੇ। ਘੱਗਰ ਦੇ ਜਿਹੜੇ ਕੰਢੇ ਨੇ ਉਹ ਕੱਚੇ ਨੇ, ਘੱਗਰ ਦਾ ਇਹ ਪਤਾ ਨਹੀਂ ਚੱਲਦਾ ਕਿ ਕਦੋਂ ਕਿੱਧਰ ਨੂੰ ਪਾਣੀ ਆ ਜਿਹੜਾ ਉਹ ਵਹਿ ਤੁਰਦਾ। ਇਸ ਕਰਕੇ ਉਹਦਾ ਇੱਕ ਪਰਮਾਨੈਂਟ ਹੱਲ ਕੀਤਾ ਜਾਵੇ, ਰੀਚਾਰਜਿੰਗ ਪੁਆਇੰਟ ਬਣਾਏ ਜਾਣ ਤਾਂ ਜੋ ਜਿਹੜਾ ਇਹ ਪਾਣੀ ਆ ਇਹ ਧਰਤੀ ਦੇ ਹੇਠਾਂ ਜਾ ਸਕੇ। ਤੇ ਜਿਹੜੀ ਇੱਕ ਪਾਸੇ ਤਾਂ ਪਾਣੀ ਦਾ ਸੰਕਟ ਆ, ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲਦਾ, ਖੇਤਾਂ ਨੂੰ ਲਾਉਣ ਨੂੰ ਪਾਣੀ ਨਹੀਂ ਮਿਲਦਾ, ਤੇ ਕਿਤੇ ਅਸੀਂ ਬਰਸਾਤੀ ਪਾਣੀ ਤੇ ਜਿਹੜਾ ਹੜ੍ਹਾਂ ਦਾ ਪਾਣੀ ਆ ਇਸ ਦਾ ਨੁਕਸਾਨ ਝੱਲ ਰਹੇ ਆ। ਇਸ ਕਰਕੇ ਸਰਕਾਰ ਇੱਕ ਪੱਕੀ ਨੀਤੀ ਬਣਾਵੇ ਘੱਗਰ ਨੂੰ ਲੈ ਕੇ ਵੀ ਤੇ ਬਾਕੀ ਵੀ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕੇ ਮਾਰ ਝੱਲ ਰਹੇ ਨੇ, ਉਹ ਨੀਤੀ ਬਣਾਉਂਦੇ ਹੋਏ ਇਸ ਦਾ ਪਰਮਾਨੈਂਟ ਹੱਲ ਆ ਜਿਹੜਾ ਉਹ ਕੀਤਾ ਜਾਵੇ। ਨਾਲ ਇਹ ਵੀ ਮੰਗ ਕਰਾਂਗੇ ਕਿ ਜਿਹੜਾ ਡਰੇਨੇਜ ਵਿਭਾਗ ਆ, ਜਲ ਸਰੋਤ ਵਿਭਾਗ ਆ, ਉਸ ਦੇ ਵਿੱਚ ਹਜ਼ਾਰਾਂ ਅਸਾਮੀਆਂ ਨੇ ਜਿਹੜੀਆਂ ਬੇਲਦਾਰਾਂ ਦੀਆਂ ਉਹ ਖਤਮ ਕਰ ਦਿੱਤੀਆਂ। ਨਹਿਰਾਂ ਨੂੰ ਜਾਂ ਹੋਰ ਜਿਹੜੇ ਪਾਣੀ ਦੇ ਸਰੋਤ ਨੇ ਉਹਨਾਂ ਨੂੰ ਸੰਭਾਲੂ ਕੌਣ? ਕੋਈ ਸ਼ਕਤੀਮਾਨ ਆ ਕੇ ਥੋੜ੍ਹੀ ਸੰਭਾਲੂਗਾ।
ਮੁਲਾਜ਼ਮਾਂ ਨੇ ਸੰਭਾਲਣਾ ਹੁੰਦਾ। ਇਸ ਕਰਕੇ ਜਲ ਸਰੋਤ ਵਿਭਾਗ ਦੇ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਖਤਮ ਕੀਤੀਆਂ ਅਸਾਮੀਆਂ ਨੇ, ਉਹ ਭਰੀਆਂ ਜਾਣ। ਇਹਦੇ ਨਾਲ ਨਾਲ ਜਿਹੜੇ ਮੀਂਹ ਦੇ ਪਾਣੀ ਨੇ ਵੀ ਬਹੁਤ ਸਾਰਾ ਨੁਕਸਾਨ ਕੀਤਾ, ਅਸੀਂ ਦੇਖਿਆ ਵੀ ਬਹੁਤ ਸਾਰੀਆਂ ਛੱਤਾਂ ਨੇ ਜਿਹੜੀਆਂ ਉਹ ਚੋ ਰਹੀਆਂ ਨੇ, ਤਰੇੜਾਂ ਆਈਆਂ ਹੋਈਆਂ ਨੇ। ਇਸ ਕਰਕੇ ਪ੍ਰੋਪਰ ਸਰਵੇ ਕਰਕੇ ਇਸ ਦਾ ਇੱਕ ਪੱਕਾ ਹੱਲ ਕੀਤਾ ਜਾਵੇ। ਸਿਰਫ ਸਿਆਸਤ ਕਰਨ ਦੇ ਨਾਲ ਇਹਦਾ ਕੋਈ ਹੱਲ ਨਹੀਂ ਨਿਕਲਦਾ। ਇਸੇ ਕਰਕੇ ਅੱਜ ਅਸੀਂ ਇੱਥੇ ਗੱਲ ਵੀ ਕੀਤੀ ਆ ਕਿ ਜੇ ਤਾਂ ਦੇਖੋ ਸਰਕਾਰ ਇਸ ਦੀ ਕੋਈ ਨੀਤੀ ਬਣਾਊਗੀ, ਬਹੁਤ ਚੰਗੀ ਗੱਲ ਆ, ਨਹੀਂ ਫਿਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਮਿਲ ਕੇ ਮੰਗ ਪੱਤਰ ਵੀ ਦੇਵਾਂਗੇ, ਮੰਗ ਪ- ਮੰਗ ਵੀ ਕਰਾਂਗੇ, ਤੇ ਜੇ ਨਹੀਂ ਮੰਗ ਹੁੰਦੀ ਪੂਰੀ ਤਾਂ ਫਿਰ ਉਸ ਤੋਂ ਬਾਅਦ ਜਿਹੜਾ ਸੰਘਰਸ਼ ਵਾਲਾ ਰਾਹ ਜਿਹੜਾ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹਾ ਰਹੂਗਾ।